ਹਾਂਜੀ, ਮੇਰਾ ਇੱਕ ਦੋਸਤ ਹੈ, ਉਹ ਮੈਨੂੰ ਕਹਿੰਦਾ ਕਹਿੰਦਾ ਮੈਂ ਤੈਨੂੰ ਆਪਣਾ ਸੱਚਾ ਦੋਸਤ ਮੰਨਦਾ। ਮੈਂ ਅੱਛਾ। ਕਹਿੰਦਾ ਯਾਰ ਇੱਕ ਥੋੜੀ ਪ੍ਰੋਬਲਮ ਹੋਈ ਹੈ ਘਰੇ। ਮੈਂ ਕੀ ਹੋ ਗਿਆ? ਕਹਿੰਦਾ ਮੇਰੀ ਘਰ ਵਾਲੀ ਰਾਤ ਨੂੰ ਉੱਠ ਕੇ ਯਾਰ ਕਦੇ ਵਾਲ ਹਿਲਾਉਂਦੀ ਹੈ, ਕਦੇ ਕੁਝ ਕੁਝ ਬੋਲਦੀ ਹੈ, ਮਤਲਬ ਆਵਾ ਤਾਵਾ ਬੋਲਦੀ ਹੈ, ਹਰਕਤਾਂ ਅਜੀਬ ਨੇ ਉਹਦੀ। ਮੈਂ ਅੱਛਾ ਫਿਰ? ਕਹਿੰਦਾ ਅਸੀਂ ਲੋਕਾਂ ਦੇ ਕਹਿਣ ਤੇ ਕਈ ਬਾਬਿਆਂ ਕੋਲ ਗਏ ਆ, ਉਹਦਾ ਪੁੱਛਾ ਕਰਾਇਆ, ਕੋਈ ਮਤਲਬ ਖਾਸ ਫਾਇਦਾ ਲੱਗ ਨਹੀਂ ਰਿਹਾ। ਫਿਰ ਕਹਿੰਦੇ ਕਿਸੇ ਬੰਦੇ ਨੇ ਦੱਸਿਆ ਵੀ ਫਲਾਣਾ ਬਾਬਾ ਇੱਕ, ਉਹ ਇਹਦਾ ਇਲਾਜ ਕਰੂਗਾ। ਕਹਿੰਦਾ ਮੈਂ ਚੱਲ ਗਿਆ, ਗੱਡੀ 'ਚ ਚੱਲ ਗਿਆ ਸੀ। ਅਸੀਂ ਉੱਥੇ ਜਾ ਕੇ ਮੱਥਾ ਵਗੈਰਾ ਟੇਕਿਆ, ਉਹਨੂੰ ਸਾਰੀ ਗੱਲ ਕਹੀ ਬਾਬੇ ਨੂੰ। ਕਹਿੰਦਾ ਬਾਬਾ, ਇਹ ਜਿਹੜੀ ਮੇਰੀ ਘਰ ਵਾਲੀ ਹੈ ਰਾਤ ਨੂੰ ਅਜੀਬ ਹਰਕਤਾਂ ਕਰਦੀ ਹੈ, ਕੁਝ ਕੁਝ ਬੋਲਦੀ ਹੈ, ਮਤਲਬ ਅਜੀਬ ਬੋਲਦੀ ਹੈ, ਜਿਵੇਂ ਲੱਗਦਾ ਇਹ 'ਚ ਕੋਈ ਭੂਤ ਦਾ ਸਾਇਆ ਹੈ। ਤੇ ਬਾਬਾ ਕਹਿੰਦਾ ਵੀ ਬਾਬਾ ਬਹਿ ਗਿਆ, ਆਪਣੇ ਅੱਖਾਂ ਬੰਦ ਕਰ ਲਈ ਉਹਨੇ, ਮੰਤਰ ਮੰਤਰ ਪੜਨ ਲੱਗ ਗਿਆ। ਤਾਂ ਬਾਬਾ ਕਹਿੰਦਾ ਕਹਿੰਦਾ ਇਹਦੇ ਵਿੱਚ ਤਾਂ ਤੁਹਾਡੇ ਗੁਆਂਢ 'ਚ ਕਿਸੇ ਦੀ ਡੈਥ ਹੋਈ ਸੀ, ਕਿਸੇ ਦੀ ਮੌਤ ਹੋਈ ਸੀ, ਉਹ ਇਹਨੂੰ ਤੰਗ ਕਰ ਰਿਹਾ। ਜੇ ਤੁਸੀਂ ਚਾਹੋ ਤਾਂ ਮੈਂ ਉਹ ਭੂਤ ਨੂੰ ਇਹ ਚੋਂ ਕੱਢ ਕੇ ਆਪਣੇ ਵੱਸ 'ਚ ਕਰ ਸਕਦਾ ਤੇ ਤੁਹਾਡੇ ਸਾਹਮਣੇ ਉਹਦਾ ਕਤਲ ਕਰ ਸਕਦਾ, ਉਹਨੂੰ ਵੱਢ ਸਕਦਾ ਮੈਂ। ਅਸੀਂ ਕਹਿੰਦੇ ਇਹ ਸੁਣ ਕੇ ਹੈਰਾਨ ਹੋ ਗਏ, ਅਸੀਂ ਬਸ ਹੱਥ ਜੋੜ ਕੇ ਬਹਿ ਗਏ, ਬਾਬਾ ਜੀ ਸਾਡਾ ਇਲਾਜ ਕਰ ਦਿਓ। ਤੇ ਉਹ ਬਾਬੇ ਨੇ ਕੀ ਕੀਤਾ? ਕਹਿੰਦੇ ਬਾਬਾ ਕਹਿੰਦਾ ਕਹਿੰਦਾ ਇਹਨੂੰ ਮੈਂ ਚਾਕੂ ਨਾਲ ਵੱਢੂੰਗਾ, ਇਹ ਜਿਹੜਾ ਭੂਤ ਹੈ ਉਹਨੂੰ ਆਪਣੇ ਵੱਸ 'ਚ ਕਰਕੇ ਚਾਕੂ ਨਾਲ ਵੱਢੂੰਗਾ। ਤੇ ਅਸੀਂ ਕਿਹਾ ਜੋ ਜਿਵੇਂ ਤੁਹਾਨੂੰ ਸਹੀ ਲੱਗਦਾ ਉਵੇਂ ਕਰੋ ਜੀ। ਕਹਿੰਦਾ ਬਾਬਾ ਕੀ ਕਹਿੰਦਾ, ਬਾਬੇ ਨੇ ਇੱਕ ਚਮਚ ਲੈ ਲਈ, ਇੱਕ ਚਾਕੂ ਲੈ ਲਿਆ। ਬਾਬਾ ਚਮਚ ਫੜ ਕੇ ਬਹਿ ਗਿਆ। ਕਹਿੰਦਾ ਜੇ ਭੂਤ ਜ਼ਿਆਦਾ ਖਤਰਨਾਕ ਹੋਇਆ, ਮਤਲਬ ਜ਼ਿਆਦਾ ਖਤਰਨਾਕ ਹੋਇਆ ਵੀ ਤੁਹਾਡਾ ਬਹੁਤ ਨੁਕਸਾਨ ਕਰ ਸਕਦਾ ਹੈ, ਤਾਂ ਉਹਨੂੰ ਮੈਂ ਆਸਾਨੀ ਨਾਲ ਵੱਢ ਦੂੰਗਾ। ਇਹ ਚਮਚ ਨੂੰ ਇਹ ਇਹ ਜਿਹੜਾ ਚਮਚ ਹੈ ਇਹਨੂੰ ਮੈਂ ਚਾਕੂ ਨਾਲ ਵੱਢੂੰਗਾ, ਜੇ ਇਹਦੇ ਵਿੱਚੋਂ ਖੂਨ ਨਿਕਲ ਗਿਆ ਫੇਰ ਤਾਂ ਸਮਝੋ ਭੂਤ ਬਹੁਤ ਖਤਰਨਾਕ ਸੀ, ਤੁਹਾਡਾ ਤਾਂ ਬਸ ਭਲਾ ਹੀ ਹੋ ਗਿਆ ਮੇਰੇ ਕੋਲ ਆ ਕੇ। ਕਹਿੰਦਾ ਜੇ ਇਹਦਾ ਖੂਨ ਨਹੀਂ ਨਿਕਲਿਆ ਫੇਰ ਮੇਰੇ ਵੱਸ ਦੀ ਗੱਲ ਨਹੀਂ। ਹੁਣ ਦੱਸੋ ਕੀ ਕਰਨਾ ਹੈ? ਅਸੀਂ ਕਿਹਾ ਤੁਸੀਂ ਬਾਬਾ ਜੀ ਸਾਡਾ ਇਲਾਜ ਕਰੋ ਬਸ। ਤਾਂ ਬਾਬਾ ਜੀ ਨੇ ਆਪਣੀ ਜੋ ਪ੍ਰਤੀਕਿਰਿਆ ਹੁੰਦੀ ਹੈ, ਜੋ ਵੀ ਉਹਦਾ ਮਤਲਬ ਤਾਂਤਰਿਕਾਂ ਦਾ ਹੁੰਦਾ ਹੈ, ਉਹ ਬਾਬਾ ਨੇ ਸਟਾਰਟ ਕਰਤਾ। ਕਹਿੰਦਾ ਅਸੀਂ ਬਸ ਹੱਥ ਜੋੜ ਕੇ ਬੈਠੇ ਰਹੇ, ਹੱਥ ਜੋੜ ਕੇ ਬੈਠੇ ਵੀ ਸਾਡਾ ਭਲਾ ਹੋ ਜੇ। ਮੇਰੀ ਘਰ ਵਾਲੀ ਉਹਨੇ ਸਾਹਮਣੇ ਬਿਠਾ ਲਈ। ਚਲੋ ਬਾਬੇ ਨੇ ਸਟਾਰਟ ਕਰਤਾ। ਬਾਬੇ ਨੇ ਇੱਕ ਚਮਚ ਲਿਆ, ਤੁਹਾਨੂੰ ਮੈਂ ਕਰਕੇ ਦਿਖਾਊਂਗਾ। ਉਹ ਬਾਬੇ ਨੇ, ਉਹ ਕਹਿੰਦਾ ਵੀ ਸਾਨੂੰ ਅਸੀਂ ਹੈਰਾਨ ਹੋ ਗਏ, ਬਾਬੇ ਨੇ ਚਮਚ ਚੋਂ ਖੂਨ ਕੱਢਤਾ। ਤੇ ਬਾਬਾ ਕਹਿੰਦਾ ਬਹੁਤ ਖਤਰਨਾਕ ਭੂਤ ਸੀ ਇਹ, ਤੁਹਾਡਾ ਭਲਾ ਹੋ ਗਿਆ, ਹੁਣ ਤੁਹਾਡਾ ਛੁਟਕਾਰਾ ਹੈ, ਹੁਣ ਅੱਗੇ ਤੋਂ ਕਦੇ ਇਹਨੇ ਭੂਤ ਨੇ ਨਹੀਂ ਆਉਣਾ। ਮੈਂ ਤੁਹਾਨੂੰ ਕਰਕੇ ਦਿਖਾਨਾ।
ਹਾਂਜੀ, ਕੀ ਹੋਇਆ? ਬਾਬਾ ਉਹਨਾਂ ਦੇ ਸਾਹਮਣੇ ਬਹਿ ਗਿਆ, ਉਹਦੀ ਘਰ ਵਾਲੀ ਉਹਦੇ ਸਾਹਮਣੇ ਬਿਠਾ ਲਈ। ਤੇ ਕੀ ਹੋਇਆ? ਬਾਬਾ ਆਪਣਾ ਮੰਤਰ ਤੇ ਉਹ ਚਮਚ ਵੱਢੀ ਗਿਆ ਤੇ ਖੂਨ ਉਹਦਾ ਡਿੱਗੀ ਗਿਆ। ਇਦਾਂ ਵੱਢੀ ਗਿਆ, ਵੱਢੀ ਗਿਆ, ਖੂਨ ਡਿੱਗੀ ਗਿਆ। ਤੇ ਬਾਬਾ ਕਹਿੰਦਾ ਕਹਿੰਦਾ ਇਹ ਚ ਜਿਹੜਾ ਖਤਰਨਾਕ ਭੂਤ ਸੀ, ਉਹ ਮੈਂ ਕਾਬੂ ਕਰ ਲਿਆ, ਹੁਣ ਤੁਹਾਡਾ ਇਲਾਜ ਮੈਂ ਹੀ ਕਰੂੰਗਾ ਤੇ ਤੁਹਾਨੂੰ ਇੱਕੀ ਸੌ ਰੁਪਏ ਦੀ ਕੜਾਈ ਚੜਾਣੀ ਪਏਗੀ। ਠੀਕ ਹੈ? ਇਦਾਂ ਬਾਬੇ ਗਰੀਬਾਂ ਨੂੰ ਕਿਵੇਂ ਲੁੱਟਦੇ ਨੇ। ਤੋਂ ਮੇਰਾ ਮਕਸਦ ਇਹ ਵੀਡੀਓ ਬਣਾਉਣ ਦਾ ਸਿਰਫ ਇੰਨਾ ਹੈ ਕਿ ਕਿਸੇ ਦਾ ਮਾਲੀ ਨੁਕਸਾਨ ਨਾ ਹੋਵੇ। ਆ ਜਿਹੜੇ ਬਾਬੇ ਤੁਹਾਨੂੰ ਮੂਰਖ ਬਣਾ ਕੇ ਪੈਸੇ ਠੱਗਦੇ ਨੇ, ਹੁਣ ਮੇਰਾ ਦੋਸਤ ਜੇ ਉਹਨੂੰ ਇੱਕੀ ਸੌ ਰੁਪਏ ਦੇ ਦਿੰਦਾ, ਉਹਨੂੰ ਇੱਕੀ ਸੌ ਰੁਪਏ ਦਾ ਮੱਥਾ ਟੇਕ ਜਾਂਦਾ, ਉਹਦੀ ਘੱਟੋ ਘੱਟ ਚਾਰ ਦਿਹਾੜੀ ਲੱਗਦੀ। ਚਾਰ ਦਿਹਾੜੀ ਲਾ ਕੇ ਇੱਕੀ ਸੌ ਮਸਾਂ ਬਣਦਾ ਹੈ। ਉਹਨੇ ਮੈਨੂੰ ਆ ਕੇ ਗੱਲ ਦੱਸੀ, ਮੈਂ ਉਹਨੂੰ ਕਿਹਾ, ਮੈਂ ਯਾਰ ਇਹ ਚੀਜ਼ ਤਾਂ ਮੈਂ ਵੀ ਕਰ ਸਕਦਾ। ਤਾਂ ਦੋਸਤੋ, ਇਹ ਪਖੰਡਵਾਦ ਤੋਂ ਬਚੋ ਤੇ ਆਪਣੇ ਘਰਦਿਆਂ ਨੂੰ ਬਚਾਓ, ਕਿਉਂਕਿ ਇਹ ਪਖੰਡ ਨੇ ਆਪਣੇ ਸਗੇ ਹੁੰਦੇ ਨੇ ਜਿਹੜੇ ਆ ਬਾਬਿਆਂ ਪਿੱਛੇ ਲੱਗ ਕੇ, ਜਿਹੜੇ ਆਪਣੇ ਸਕੇ ਹੁੰਦੇ ਨੇ ਨਾ ਸਕੇ, ਉਹ ਵੀ ਇੱਕ ਦੂਜੇ ਤੇ ਟੂਣਾ ਟੱਪਾ ਕਰਦੇ ਨੇ। ਆਪਣਾ ਫਾਇ- ਆਪਣੇ ਫਾਇਦੇ ਵਾਸਤੇ ਆਪਣੇ ਸਗੇ ਦਾ ਬੁਰਾ ਚਾਹੁੰਦੇ ਨੇ ਵੀ ਸਾਡਾ ਫਾਇਦਾ ਹੋ ਜੇ ਤੇ ਸਾਡੇ ਸਗੇ ਦਾ ਬੁਰਾ ਹੋ ਜੇ। ਤਾਂ ਕਿਸੇ ਬਾਬੇ ਦੇ ਪਿੱਛੇ ਲੱਗ ਕੇ ਕਿਸੇ ਦਾ ਬੁਰਾ ਨਾ ਚਾਹੋ, ਸਭ ਨਾਲ ਮਿਲ ਜੁਲ ਕੇ ਰਿਹਾ ਕਰੋ। ਤਾਂ ਮਿਲਦੇ ਹਾਂ ਦੋਸਤੋ ਇੱਕ ਹੋਰ ਨਵੀਂ ਵੀਡੀਓ ਵਿੱਚ ਕੁਝ ਦਿਨਾਂ ਬਾਅਦ।